ਸਭ ਤੋਂ ਪਹਿਲਾਂ ਅਸੀਂ ਗੁਰੂ ਘਰ ਖੜ੍ਹੇ ਹਾਂ, ਫਤਿਹ ਦੀ ਸਾਂਝ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਰਾਊਂਡ ਗਲਾਸ ਫਾਊਂਡੇਸ਼ਨ ਸੰਸਥਾ ਵੱਲੋਂ ਪਟਿਆਲੇ ਤੋਂ ਚੱਲ ਕੇ ਇੱਥੇ ਪਾਵਨ ਸਥਾਨ ਪੰਜਵੇਂ ਪਾਤਸ਼ਾਹ ਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਥਾਨ ਹੈਗਾ। ਇਹ ਰੇਰੂ ਸਾਹਿਬ ਦੇ ਨਾਂ ਤੇ ਸਥਾਨ ਹੈਗਾ, ਜਿੱਥੇ ਕਿ ਰੇਰੂ ਦਾ ਰੁੱਖ ਜਿਹੜਾ ਹੈਗਾ ਸੰਸਾਰਕ ਯਾਤਰਾ ਪੂਰੀ ਕਰ ਗਿਆ ਆਪਣੀ। ਉਹ ਪੂਰੀ ਕਰਨ ਤੋਂ ਬਾਅਦ ਅੱਜ ਸਾਡੇ ਧੰਨ ਭਾਗ ਆ, ਸਾਡੇ ਬਾਬਾ ਜੀ ਸਾਡੇ ਨਾਲ ਹੈਗੇ ਆ। ਇਸ ਗੁਰੂ ਘਰ 'ਚ ਅਸੀਂ ਰੇਰੂ ਦਾ ਰੁੱਖ ਸਮਰਪਿਤ ਕਰਨ ਆਏ ਆ। ਇਹ ਸਾਡੇ ਬਹੁਤ ਹੀ ਸ਼ਾਇਦ ਸਾਡੇ ਚੰਗੇ ਕਰਮ ਕੀਤੇ ਆ ਜਿਹੜੇ ਇਸ ਪੁਰਾਤਨ ਜਗ੍ਹਾ 'ਤੇ ਅਸੀਂ ਪਹੁੰਚੇ ਆ। ਉਹ ਪਹੁੰਚ ਕੇ ਅਸੀਂ ਰੇਰੂ ਦਾ ਰੁੱਖ ਅਸੀਂ ਅੱਜ ਲਾਇਆ ਇਸ ਸਥਾਨ ਤੇ। ਤੇ ਸਾਡਾ ਜਿਹੜਾ ਇਹ ਜਿਹੜੇ ਕਰਮ ਹੈਗੇ ਸਾਡੇ ਜਿਹੜੇ ਪੁਰਾਣੇ ਸਮੇਂ ਤੋਂ ਕਰਦੇ ਆ ਰੁੱਖਾਂ ਤੇ, ਸ਼ਾਇਦ ਅੱਜ ਸਫਲ ਹੋਇਆ, ਕਿਉਂਕਿ ਏਡੇ ਵੱਡੇ ਸਥਾਨ ਤੇ ਅਸੀਂ ਮਹਾਰਾਜ ਆਏ ਹੋਏ ਆ, ਉੱਥੇ ਅਸੀਂ ਰੇਰੂ ਦਾ ਰੁੱਖ ਸਮਰਪਿਤ ਕੀਤਾ। ਸਾਡੇ ਵਿਚਕਾਰ ਬਾਬਾ ਜੀ ਸਾਡੇ ਨਾਲ ਹੈਗੇ ਆ, ਉਹਨਾਂ ਨੂੰ ਅਸੀਂ ਕਹਾਂਗੇ, ਬਾਬਾ ਜੀ, ਸਾਨੂੰ ਇਸ ਰੇਰੂ ਸਾਹਿਬ ਦੇ ਜਿਹੜਾ ਸਾਡਾ ਇਤਿਹਾਸ ਹੈਗਾ, ਸਾਨੂੰ ਸਾਡੀ ਸੰਗਤ ਨੂੰ ਦੱਸੋ ਜੀ, ਤੇ ਲੋਕਾਂ ਨੂੰ ਜੋ ਮੈਸੇਜ ਦੇਣਾ ਪੰਜਾਬ ਦੇ ਵਾਸੀਆਂ ਨੂੰ, ਉਹ ਵੀ ਸਾਨੂੰ ਮੈਸੇਜ ਦਿਓ ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਥਾਨ ਗੁਰਦੁਆਰਾ ਰੇਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੰਮ੍ਰਿਤਸਰ ਤੋਂ ਚੱਲ ਕੇ ਰਾਜਾ ਹਰੀਸੈਨ ਨੂੰ ਨਾਲ ਲੈ ਕੇ ਉਹਨਾਂ ਦੀ 84 ਕੱਟਣ ਵਾਸਤੇ ਸਤਿਗੁਰੂ ਮਹਾਰਾਜ ਜੀ ਨੇ ਇਸ ਸਥਾਨ ਉੱਤੇ ਆਣ ਕੇ ਰੇਰੂ ਦੇ ਦਰਖਤ ਨਾਲ ਘੋੜਾ ਬੰਨ੍ਹਿਆ ਤੇ ਆਪ ਦਰਖਤ ਦੀ ਛਾਵੇਂ ਬੈਠ ਗਏ। ਰਾਜਾ ਗੁਰੂ ਸਾਹਿਬ ਦੇ ਪਿੱਛੇ ਪਿੱਛੇ ਘੋੜੇ ਉੱਤੇ ਚੜ੍ਹਿਆ ਆਉਂਦਾ ਸੀ ਤੇ ਮਹਾਰਾਜ ਜੀ ਨੇ ਕਿਹਾ ਕਿ ਰਾਜਾ, ਇੱਥੋਂ ਇੱਕ ਹਿਰਨ ਨਿਕਲਿਆ। ਮਹਾਰਾਜ ਕਹਿਣ ਲੱਗੇ, ਰਾਜਾ, ਇਹਦੇ ਪਿੱਛੇ ਘੋੜਾ ਭਜਾ। ਰਾਜੇ ਅੱਗੇ ਸ਼ਿਕਾਰ ਖੇਡਣ ਦੇ ਸ਼ੌਂਕੀ ਹੁੰਦੇ। ਰਾਜਾ ਹਿਰਨ ਦੇ ਪਿੱਛੇ ਪਿੱਛੇ ਘੋੜਾ ਭਜਾਈ ਗਿਆ। ਹਿਰਨ ਜਾ ਕੇ ਗੁਰੂ ਕੇ ਬਾਗ ਵਾਲੇ ਅਸਥਾਨ ਉੱਤੇ ਅਲੋਪ ਹੋ ਗਿਆ ਤੇ ਰਾਜੇ ਨੂੰ ਉਸ ਖੂਹ ਵਾਲੇ ਜੱਟ ਨੇ ਪਕੜ ਲਿਆ ਵੀ ਤੂੰ ਤੇ ਮੇਰਾ ਕੰਮ ਕਰਨ ਵਾਲਾ ਬੰਦਾ। ਉਹਨੇ ਬੜਾ ਜ਼ੋਰ ਲਾਇਆ, ਮੈਂ ਉਹ ਬੰਦਾ ਨਹੀਂ ਆ, ਪਰ ਜੱਟ ਨਾ ਮੰਨਿਆ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਯਾਦ ਕਰਨ ਲੱਗਾ। ਸਤਿਗੁਰੂ ਸਾਹਿਬ ਨੇ ਇਸ ਸਥਾਨ ਉੱਤੋਂ ਘੋੜਾ ਖੋਲ੍ਹ ਕੇ ਰੇਰੂ ਦੇ ਦਰਖਤਾਂ ਨਾਲੋਂ ਤੇ ਮਹਾਰਾਜ ਗੁਰੂ ਕੇ ਬਾਗ ਵੱਲ ਗਏ। ਸਤਿਗੁਰੂ ਸਾਹਿਬ ਜੀ ਨੂੰ ਆਉਂਦਿਆਂ ਵੇਖ ਕੇ ਰਾਜਾ ਹਰੀਸੈਨ ਕਹਿਣ ਲੱਗਾ, ਓਏ ਮੇਰਾ ਗੁਰੂ ਆ ਗਿਆ, ਮੈਨੂੰ ਛੁਡਾ ਲੂਗਾ ਤੁਹਾਡੇ ਕੋਲੋਂ। ਜੱਟ ਨੂੰ ਜਦੋਂ ਜਾ ਕੇ ਮਹਾਰਾਜ ਨੇ ਕਿਹਾ, ਭਾਈ ਇਹ ਤੇ ਸਾਡਾ ਦਰਸ਼ਨ ਕਰਨ ਵਾਸਤੇ ਰਾਜਾ ਹਰੀਸੈਨ ਸਕੇਤ ਮੰਡੀ ਰਿਆਸਤ ਦਾ ਰਾਜਾ ਹਿਮਾਚਲ ਪ੍ਰਦੇਸ਼ ਤੋਂ ਆਇਆ ਹੋਇਆ ਤੇ ਅਸੀਂ ਇਹਨੂੰ ਇਹ ਧਰਤੀ ਵਿਖਾਉਣ ਵਾਸਤੇ ਲੈ ਕੇ ਆਏ ਹਾਂ। ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਜਦੋਂ ਬਚਨ ਕੀਤਾ, ਜੱਟ ਨੇ ਰਾਜੇ ਨੂੰ ਛੱਡ ਦਿੱਤਾ ਤੇ ਰਾਜਾ ਮਹਾਰਾਜ ਦੇ ਚਰਨਾਂ ਉੱਤੇ ਸਿਰ ਰੱਖ ਕੇ ਰੋਣ ਲੱਗਾ, ਮਹਾਰਾਜ, ਤੁਹਾਂ ਮੈਨੂੰ ਛੁਡਾਇਆ ਨਹੀਂ ਤੇ ਜੱਟ ਨੇ ਤੇ ਮੇਰੇ ਕੋਲ ਪੱਠੇ ਪਵਾਉਣੇ ਸੀ। ਮਹਾਰਾਜ ਕਹਿਣ ਲੱਗੇ, ਜੇ ਤੂੰ ਇੱਥੇ ਨਾ ਆਉਂਦਾ ਤੇ ਅਗਲਾ ਜਨਮ ਤੇਰਾ ਇਹ ਹੀ, ਤੂੰ ਇੱਦਾਂ ਇੱਥੇ ਕੰਮ ਕਰਨਾ ਸੀ, ਇੱਦਾਂ ਇੱਥੇ ਕਾਰੋਬਾਰ ਕਰਨਾ ਸੀ। ਹੁਣ ਤੇਰਾ ਇੱਕ ਜਨਮ ਕੀ, ਤੇਰੀ 84 ਕੱਟ ਦਿੰਨੇ ਆਂ। ਸਤਿਗੁਰੂ ਹੋਏ ਦਿਆਲ ਤੇ ਸ਼ਰਧਾ ਪੂਰੀਏ। ਰਾਜੇ ਦਾ ਜਨਮ ਮਰਨ ਕੱਟ ਦਿੱਤਾ, ਰਾਜੇ ਦੀ 84 ਕੱਟ ਦਿੱਤੀ।
ਬਾਅਦ ਵਿੱਚ ਉਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਏ। ਉਹਨਾਂ ਨੇ ਉਸ ਸਥਾਨ ਉੱਤੇ ਗੁਰੂ ਕਾ ਬਾਗ, ਬਾਗ ਲਵਾ ਕੇ ਗੁਰੂ ਕਾ ਬਾਗ ਨਾਮ ਰੱਖਿਆ ਤੇ ਮਹਾਰਾਜ ਨੇ ਉੱਥੇ ਚਰਨ ਪਾਏ। ਸਾਰੀ ਸੰਗਤ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਆਪਣੀਆਂ ਜ਼ਮੀਨਾਂ ਵਿੱਚ ਵੀ ਬਾਗ ਲਾਓ, ਆਪਣੇ ਘਰਾਂ ਵਿੱਚ ਵੀ ਦਰਖਤ ਲਾਓ, ਫਲਦਾਰ ਬੂਟੇ ਲਾਓ। ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਰੁੱਖ ਲਾ ਕੇ ਆਪਣੇ ਦੇਸ਼ ਨੂੰ ਹਰਿਆ ਭਰਿਆ ਰੱਖਣ ਵਿੱਚ ਕਾਮਯਾਬ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਇੱਕ ਸਾਡੇ ਸੰਸਥਾ ਵੱਲੋਂ ਬੇਨਤੀ ਹੈਗੀ ਵੀ ਜਿਸ ਪੰਜਾਬ ਦੇ ਜਿਸ ਗੁਰੂ ਘਰ ਵਿੱਚ ਜੇ ਕੋਈ ਰੁੱਖ ਸੰਸਾਰਕ ਯਾਤਰਾ ਪੂਰੀ ਕਰ ਗਿਆ ਹੋਵੇ ਪੁਰਾਤਨ ਪੰਜਾਬ ਦਾ, ਉਹ ਇਸ ਵੀਡੀਓ ਨੂੰ ਦੇਖਦੇ ਰਹੇ, ਸਾਡੇ ਨਾਲ ਸੰਪਰਕ ਕਰ ਸਕਦੇ। ਅਸੀਂ ਸਾਡੀ ਜਿਹੜੀ ਟੀਮ ਹੈਗੀ ਆ, ਜਿਸ ਤਰ੍ਹਾਂ ਅੱਜ ਅਸੀਂ ਰੇਰੂ ਦਾ ਰੁੱਖ ਲਾਇਆ ਇੱਥੇ ਇਸ ਧਰਤੀ ਦੇ ਉੱਤੇ, ਇਸ ਪਾਤਸ਼ਾਹ ਦੀ ਜਗ੍ਹਾ ਦੇ ਉੱਤੇ, ਇਸੇ ਤਰ੍ਹਾਂ ਹੀ ਅਸੀਂ ਰੁੱਖ ਲੈ ਕੇ ਖੁਦ ਤੁਹਾਡੇ ਕੋਲ ਆਵਾਂਗੇ। ਤੇ ਜਿਸ ਕਿਸੇ ਪੰਜਾਬ ਦੇ ਪਿੰਡ ਦਾ ਨਾਂ ਕਿਸੇ ਰੁੱਖ ਪਿੱਛੇ ਹੈ, ਜੇ ਉਹ ਵੀ ਜੰਗਲ ਦੇ ਰੂਪ ਵਿੱਚ ਉਸ ਰੁੱਖ ਦਾ ਜੰਗਲ ਲਾਉਣਾ ਚਾਹੁੰਦਾ, ਬਹੁਤ ਸਾਰੇ ਰੁੱਖ ਸਾਡੇ ਪੰਜਾਬ ਦੇ ਜਿਵੇਂ ਫਲਾਹੀ ਦੇ ਨਾਂ ਤੇ ਪਿੰਡ ਆ, ਤੂਤ ਦੇ ਨਾਂ ਤੇ ਪਿੰਡ ਆ, ਜੰਡ ਦੇ ਨਾਂ ਤੇ ਪਿੰਡ ਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।